ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ Gavy Chauhan Vlogs. ਤੇ ਪਿਛਲੀ ਵੀਡੀਓ ਦੇ ਵਿੱਚ ਆਪਾਂ ਵਾਅਦਾ ਕੀਤਾ ਸੀਗਾ ਵੀ ਸਪੈਸ਼ਲ ਇੱਕ ਵੀਡੀਓ ਕਨੇਡਾ ਭਗਤਾਂ ਵਾਸਤੇ ਬਣਾਈ ਜਾਊਗੀ, ਤਾਂ ਅੱਜ ਆਪਾਂ ਇਹ ਸਪੈਸ਼ਲ ਵੀਡੀਓ ਕਨੇਡਾ ਭਗਤਾਂ ਵਾਸਤੇ ਬਣਾ ਰਹੇ ਹਾਂ। ਤੇ ਜਿਹੜੀ ਅੱਜ ਆਪਾਂ ਇਸ ਵੀਡੀਓ ਰਾਹੀਂ ਗੱਲਬਾਤ ਕਰਾਂਗੇ, ਜੇ ਉਹਦੇ 'ਚ ਮੇਰੀ ਇੱਕ ਪਰਸੈਂਟ ਵੀ ਕੋਈ ਗਲਤ ਗੱਲ ਹੋਵੇ ਤਾਂ ਤੁਸੀਂ ਮੈਨੂੰ ਥਰੂ ਕਮੈਂਟ ਜਿਹੜਾ ਪੁਆਇੰਟ ਆਊਟ ਕਰ ਸਕਦੇ ਆ ਵੀ ਇਹ ਗੱਲ ਗਲਤ ਕਹੀ ਹੈ ਤੇ ਇਹਦਾ ਜਿਹੜਾ ਸਹੀ ਗੱਲ ਆ ਉਹ ਆ। ਤੇ ਮੈਂ ਕਹਿੰਦਾ ਵੀ ਮੈਂ ਉਸ ਬੰਦੇ ਦਾ ਧੰਨਵਾਦ ਕਰੂੰਗਾ ਜੇ ਮੇਰੀ ਇੱਕ ਵੀ ਗੱਲ ਦੇ ਵਿੱਚ ਕੋਈ ਗਲਤੀ ਪਾਈ ਗਈ ਤੇ ਜਿਹੜਾ ਬੰਦਾ ਮੇਰੀ ਗਲਤੀ ਦੱਸੂਗਾ। ਹਾਂਜੀ, ਹੁਣ ਸ਼ੁਰੂਆਤ ਕਰਦੇ ਆਂ। ਆਪਾਂ ਪੰਜਾਬੀ ਲੋਕ ਕਨੇਡਾ ਜਾਂਦੇ ਆ ਸਿਰਫ ਇੱਕ ਕੰਮ ਵਾਸਤੇ, ਪੈਸੇ ਕਮਾਉਣ। ਤੇ ਜਿਹੜਾ ਆਪਾਂ ਪੈਸਾ ਕਮਾਉਣਾ, ਆਪਾਂ ਸੋਚਦੇ ਆਂ ਵੀ ਆਪਾਂ ਆਪਦੇ ਬੱਚਿਆਂ ਦਾ ਚੰਗਾ ਫਿਊਚਰ, ਚੰਗਾ ਭਵਿੱਖ ਬਣਾਈਏ। ਹੁਣ ਆਪਾਂ ਸਭ ਤੋਂ ਪਹਿਲਾਂ ਬੱਚਿਆਂ ਦੇ ਜਿਹੜਾ ਕਨੇਡਾ ਦੇ ਜਿਹੜੇ ਬੱਚੇ ਜੰਮੇ ਆ ਜਾਂ ਇੱਥੋਂ ਗਏ ਆ, ਛੋਟੇ ਗਏ ਆ, ਉਹਨਾਂ ਦੇ ਭਵਿੱਖ ਦੀ ਗੱਲ ਕਰਦੇ ਆ। ਜਦੋਂ ਬੱਚਾ ਜੰਮਦਾ, ਥੋੜ੍ਹਾ ਜਿਹਾ ਵੱਡਾ ਹੁੰਦਾ, ਠੀਕ ਹੈ, ਕਨੇਡਾ ਦੇ ਵਿੱਚ, ਮੈਂ ਕਨੇਡਾ ਦੀ ਗੱਲ ਕਰੂੰਗਾ, ਪੰਜਾਬ ਨਾਲ ਵੀ ਕੰਪੇਅਰ ਕਰੂੰਗਾ ਉਦੋਂ ਬਾਅਦ 'ਚ। ਉਹ ਜਵਾਕ ਜਦੋਂ ਸੁਰਤ ਸੰਭਾਲਦਾ, ਫੋਨ ਉਹਨੂੰ ਆਕੂਪਾਈ ਕਰ ਲੈਂਦਾ ਗਾ, ਕਿਉਂਕਿ ਬਹੁਤ ਸਾਰੇ ਕੇਸਾਂ ਦੇ ਵਿੱਚ ਮਾਂ ਪਿਓ ਕੰਮ ਕਰਨ ਜਾਂਦੇ ਆ, ਬੱਚਾ ਕੇਅਰ ਟੇਕਰ ਕੋਲੇ ਹੁੰਦਾ, ਛੱਡ ਕੇ ਜਾਂਦੇ ਆ, ਜਾਂ ਉਹਦੇ ਗ੍ਰੈਂਡ ਪੇਰੈਂਟਸ ਨੂੰ ਬੁਲਾਇਆ ਜਾਂਦਾ ਇੰਡੀਆ ਤੋਂ ਜਵਾਕ ਸਾਂਭਣ ਵਾਸਤੇ। ਤੇ ਹੁਣ ਗ੍ਰੈਂਡ ਪੇਰੈਂਟਸ ਵੀ ਜਿਹੜੇ ਏਜਡ ਆ, ਉਹ ਕਿੰਨਾ ਕੁ ਚਿਰ ਜਵਾਕ ਨੂੰ ਸਾਂਭਣਗੇ? ਇਸ ਕਰਕੇ ਹੌਲੀ ਹੌਲੀ ਜਵਾਕ ਨੂੰ ਜਿਹੜਾ ਹੈਗਾ ਫੋਨ ਆਕੂਪਾਈ ਕਰ ਲੈਂਦਾ, ਫੋਨ ਕਾਬੂ ਕਰ ਲੈਂਦਾ। ਬਹੁਤ ਸਾਰੇ ਇੱਕ ਸਟੋਰੀ ਵੀ ਕਨੇਡਾ ਦੀ ਇਹ ਹੈਗੀ ਹੈ, ਕੋਈ ਬੱਚਾ ਸੀਗਾ, ਘਰੇ ਰਹਿੰਦਾ ਸੀਗਾ, ਮਾਂ ਪਿਓ ਕੰਮ ਤੇ ਚਲੇ ਜਾਂਦੇ ਸੀਗੇ। ਤੇ ਕੀ ਹੋਇਆ, ਬੱਚਾ ਕਾਰਟੂਨ ਦੇਖਦਾ ਰਹਿੰਦਾ ਸੀ ਜਾਂ ਫੋਨ ਚਲਾਉਂਦਾ ਰਹਿੰਦਾ ਸੀ, ਤਾਂ ਉਹ ਬੋਲਿਆ ਨਹੀਂ ਜਵਾਕ। ਤੇ ਤਿੰਨ ਚਾਰ ਸਾਲ ਦਾ, ਪੰਜ ਸਾਲ ਦਾ ਹੋ ਗਿਆ, ਉਹਨੂੰ ਡਾਕਟਰ ਕੋਲੇ ਲੈ ਕੇ ਗਏ ਤੇ ਜਦੋਂ ਡਾਕਟਰ ਨੇ ਚੈੱਕਅਪ ਕੀਤਾ ਤੇ ਉਹਨੇ ਡਾਇਗਨੋਜ਼ ਕੀਤਾ ਵੀ ਜਿਹੜਾ ਬੱਚਾ ਕੋਈ ਹੋਰ ਭਾਸ਼ਾ ਬੋਲ ਰਿਹਾ ਹੈਗਾ। ਜਦੋਂ ਸਾਰੀ ਇਨਵੈਸਟੀਗੇਸ਼ਨ ਕੀਤੀ ਤਾਂ ਉਹ ਡਾਕਟਰ ਨੂੰ ਪਤਾ ਲੱਗਿਆ ਵੀ ਬੱਚਾ ਨਾ ਚਾਈਨੀਜ਼ ਸਿੱਖ ਲਿਆ, ਸਿੱਖ ਗਿਆ। ਕਾਰਟੂਨ ਟੀਵੀ ਦੇਖਦਾ ਦੇਖਦਾ ਚਾਈਨੀਜ਼ ਸਿੱਖ ਗਿਆ, ਉਹ ਚਾਈਨੀਜ਼ ਭਾਸ਼ਾ ਹੀ ਸਮਝਦਾ, ਹੋਰ ਕੋਈ ਭਾਸ਼ਾ ਸਮਝਦਾ ਹੀ ਨਹੀਂਗਾ। ਤੇ ਉਸ ਤੋਂ ਬਾਅਦ ਫਿਰ ਉਹਨਾਂ ਨੇ ਘਰਦਿਆਂ ਨੇ, ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਆ ਵੀ ਜਿਹੜਾ ਚਾਰ ਪੰਜ ਸਾਲ ਦਾ ਬੱਚਾ ਚਾਈਨੀਜ਼ ਸਿੱਖ ਗਿਆ, ਪੰਜਾਬੀ ਜਵਾਕ ਘਰੇ ਰਹਿ ਰਹਿ ਕੇ। ਇਹ ਤੁਹਾਨੂੰ ਨਿਊਜ਼ ਗੂਗਲ ਤੇ ਤੁਸੀਂ ਸਰਚ ਕਰ ਲਓਗੇ ਤਾਂ ਤੁਹਾਨੂੰ ਮਿਲ ਜੂਗਾ, ਇਹਦਾ ਲਿੰਕ ਵੀ ਮਿਲ ਜੂਗਾ। ਜੇ ਕੋਸ਼ਿਸ਼ ਕਰੂੰਗਾ ਮੈਨੂੰ ਲਿੰਕ ਮਿਲ ਗਿਆ ਤਾਂ ਮੈਂ ਵੀ ਸਾਂਝੀ ਕਰ ਦੂੰਗਾ। ਹੁਣ ਜਵਾਕ ਨੂੰ ਜੀ ਕਨੇਡਾ ਭਗਤ ਹੁੱਬ ਕੇ ਦੱਸਦੇ ਆ ਕਿ ਅਸੀਂ ਜਵਾਕ ਨੂੰ ਜੀ ਪ੍ਰਾਈਵੇਟ ਪੰਜਾਬੀ ਸਕੂਲ 'ਚ ਪੜ੍ਹਾ ਰਹੇ ਹਾਂ। ਠੀਕ ਹੈ, ਵਧੀਆ ਗੱਲ ਆ, ਪੰਜਾਬੀ ਸਕੂਲ 'ਚ ਪੜ੍ਹਾਉਣਾ ਚਾਹੀਦਾ। ਸਾਡਾ ਜਵਾਕ ਗੁਰਬਾਣੀ ਵੀ ਸਿੱਖ ਗਿਆ ਜੀ, ਪੰਜਾਬੀ ਵਧੀਆ ਬੋਲਦਾ, ਪੰਜਾਬੀ ਲਿਖਦਾ। ਚਲੋ ਮੰਨ ਲੈਂਦੇ ਆ ਜੀ, ਵਧੀਆ ਗੱਲ ਆ, ਪੰਜਾਬੀ ਮਾਂ ਬੋਲੀ ਆ ਸਾਡੀ, ਸਿੱਖਣੀ ਚਾਹੀਦੀ ਹੈ, ਬੋਲਣੀ ਚਾਹੀਦੀ ਹੈ, ਸਾਨੂੰ ਮਾਣ ਆ ਸਾਡੀ ਬੋਲੀ ਤੇ। ਜਦੋਂ ਬੱਚਾ ਹੌਲੀ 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 ਸੁਰਤ ਸੰਭਾਲਦਾ, ਪੰਜਾਬੀ ਪੰਜੂਬੀ ਉਹਦੀ ਕਿਧਰੇ ਜਾਂਦੀ ਹੈ। ਮਾਂ ਪਿਓ ਉਹਦੇ ਉਹਨੂੰ ਵਰਾ ਵਰੂ ਕੇ ਗੁਰਦੁਆਰੇ ਲੈ ਕੇ ਜਾਂਦੇ ਆ, ਛੇ ਸੱਤ ਅੱਠ ਸਾਲ ਨੌ ਸਾਲ ਤੱਕ ਜਾਂਦਾ। ਜਦੋਂ ਉਹ ਦੂਜੇ ਸਕੂਲ ਦੇ ਵਿੱਚ ਸੈਕੰਡਰੀ ਹਾਇਰ ਸਕੂਲ 'ਚ ਜਾਂਦਾ ਤਾਂ ਗੋਰਿਆਂ ਨਾਲ ਕਾਲਿਆਂ ਨਾਲ ਵਹਿ ਪਾ ਵਾਹ ਪੈ ਜਾਂਦਾ, ਪੰਜਾਬੀ ਪੰਜੂਬੀ ਜਿਹੜੀ ਸਿੱਖੀ ਹੁੰਦੀ ਆ ਭੁੱਲ ਜਾਂਦਾ। ਫਲੋ ਦਾ ਹੁਣ ਇੰਗਲਿਸ਼ 'ਚ ਹੋ ਜਾਂਦਾ ਹੈਗਾ, ਇੰਗਲਿਸ਼ ਬੋਲਦਾ, ਘਰੇ ਵੀ ਇੰਗਲਿਸ਼ ਬੋਲਦਾ, ਮਾਂ ਪਿਓ ਵੀ ਨਾਲ ਉਹਦੇ ਇੰਗਲਿਸ਼ ਬੋਲਦੇ ਆ। ਅਤੇ ਜਦੋਂ ਗੁਰਦੁਆਰੇ ਕਹਿੰਦੇ ਆ ਉਹਨੂੰ ਵੀ ਚੱਲੀਏ, ਗੁਰਦੁਆਰੇ ਜਾਣ ਤੋਂ ਮਨ੍ਹਾ ਕਰ ਦਿੰਦਾ, ਮੈਂ ਨਹੀਂ ਗੁਰਦੁਆਰੇ ਜਾਣਾ। ਪੰਜਾਬ ਜਦੋਂ ਨਿੱਕਾ ਹੁੰਦਾ ਛੇ ਸੱਤ ਸਾਲ ਦਾ, ਅੱਠ ਸਾਲ ਦਾ, ਉਹਨੂੰ ਪੰਜਾਬ ਵਰਾ ਵਰੂ ਕੇ ਲਾਲਚ ਲੂਲਚ ਦੇ ਕੇ ਪੰਜਾਬ ਲੈ ਕੇ ਆਉਂਦੇ ਆ, ਪਰ ਅੱਠ ਨੌ ਸਾਲ ਦਸ ਸਾਲ ਤੋਂ ਬਾਅਦ ਉਹ ਪੰਜਾਬ ਆਉਣੋਂ ਵੀ ਹਟ ਜਾਂਦਾ। ਉਸ ਤੋਂ ਬਾਅਦ ਵੱਡਾ ਹੁੰਦਾ, ਕਾਲਜ ਜਾਂਦਾ, ਫਿਰ ਉਹੀ ਕਲਚਰ ਫੋਰਨ ਵਾਲਾ, ਪੱਛਮੀ ਸੱਭਿਅਤਾ ਭਾਰੂ ਹੋ ਜਾਂਦੀ ਹੈ। ਠੀਕ ਹੈ ਜੀ, ਗੋਰਿਆਂ ਕਾਲਿਆਂ ਦੇ ਵਿੱਚ ਰਲ ਜਾਂਦਾ, ਟਾਈਮ ਲੰਘਦਾ ਜਾਂਦਾ, ਵਿਆਹ ਕਰਾਉਣ ਦੀ ਉਮਰ ਆ ਜਾਂਦੀ ਹੈ। ਘਰ ਦੇ ਜ਼ੋਰ ਲਾਉਂਦੇ, ਕਾਕਾ ਮੁੰਡਾ ਭਾਵੇਂ ਕੁੜੀ ਹੈ ਵਿਆਹ ਕਰਾ ਲਓ। ਨਾ ਜੀ, ਕਿੱਥੇ ਗੱਲ ਸੁਣਦੇ ਆ। ਚਲੋ ਜੀ, ਲੰਘਦੀ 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 ਉਮਰ ਪੈਂਤੀਆਂ ਛੱਤੀਆਂ ਦੀ ਅਠੱਤੀਆਂ ਦੀ ਹੋ ਜਾਂਦੀ ਹੈ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦਿੱਤੇ ਜਾਂਦੇ ਆ, ਪੰਜਾਬ 'ਚ ਵੀ ਰਿਸ਼ਤੇਦਾਰਾਂ ਨੂੰ ਕਿਹਾ ਜਾਂਦਾ ਵੀ ਯਾਰ ਮੁੰਡੇ ਵਾਸਤੇ ਕੁੜੀ ਲੱਭੋ, ਕੁੜੀ ਵਾਸਤੇ ਮੁੰਡਾ ਲੱਭੋ। ਕਿੱਥੇ ਜੀ, ਹਾਂ ਨਹੀਂ ਕਰਦੇ ਵਿਆਹ ਕਰਾਉਣ ਵਾਸਤੇ। ਚਲੋ ਜੀ, ਪਹੁੰਚਦੇ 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 ਚਾਲੀਆਂ ਦੇ ਹੋ ਜਾਂਦੇ ਆ ਅਤੇ ਫਿਰ ਘਰ ਦੇ ਕਹਿਣ ਲੱਗ ਜਾਂਦੇ, ਚਲ ਕੋਈ ਗੱਲ ਨਹੀਂ, ਇਹਨੂੰ ਕਿਹਾ, ਮੁੰਡੇ ਨੂੰ ਕਿਹਾ, ਕੁੜੀ ਨੂੰ ਕਿਹਾ, ਵਿਆਹ ਕਰਾ ਲਾ, ਜਿਹਦੇ ਨਾਲ ਮਰਜ਼ੀ ਕਰਾ ਲਾ, ਭਾਵੇਂ ਗੋਰਾ ਹੋਵੇ ਕਾਲਾ ਹੋਵੇ, ਕੋਈ ਫਰਕ ਨਹੀਂ ਪੈਂਦਾ, ਵਿਆਹ ਕਰਾ ਲਾ। ਇੱਥੋਂ ਤੱਕ ਪਹੁੰਚ ਜਾਂਦੀ ਹੈ ਗੱਲ। ਉਸ ਤੋਂ ਬਾਅਦ ਜੀ ਵਿਆਹ ਹੋ ਜਾਂਦਾ, ਬੱਚੇ ਹੋ ਜਾਂਦੇ ਆ। ਹੁਣ ਬੱਚਿਆਂ ਦੇ ਜਿਹੜੇ ਨਾਂ, ਉਹ ਤਾਂ ਹੁਣ ਓਬਵੀਅਸਲੀ ਇੱਕ ਗੱਲ ਤੈਅ ਆ ਵੀ ਜਿਹਦਾ ਇੱਕ ਸਪਾਊਸ ਗੋਰਾ ਜਾਂ ਕਾਲਾ, ਬੱਚਿਆਂ ਦੇ ਨਾਂ ਵੀ ਉੱਦਾਂ ਦੇ ਰੱਖਣੇ ਆ। ਚਲੋ ਜੀ, ਰੱਖੇ ਜਾਂਦੇ ਆ। ਪੰਜਾਬੀ ਮਾਂ ਬੋਲੀ ਖੰਭ ਲਾ ਕੇ ਕਿਧਰੇ ਹੀ ਗਵਾਚ ਜਾਂਦੀ, ਉੱਡ ਜਾਂਦੀ ਆ। ਈਵਨ ਕਿ ਜਵਾਕਾਂ ਦੇ ਨਾਂ ਸਿੰਘ ਕੌਰ ਵੀ ਗਾਇਬ ਹੋ ਜਾਂਦਾ ਅਤੇ ਤੀਜੀ ਚੌਥੀ ਪੀੜ੍ਹੀ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਅਸੀਂ ਪੰਜਾਬ ਤੋਂ ਆਏ ਜਾਂ ਕਿੱਥੋਂ ਆਏ ਆ, ਸਾਡਾ ਸਰਨੇਮ ਵੀ ਕੀ ਆ, ਧਾਲੀਵਾਲ ਆ, ਬਰਾੜ ਆ, ਸੰਧੂ ਆ ਜਾਂ ਕੀ ਹੈ, ਉਹ ਵੀ ਭੁੱਲ ਜਾਂਦਾ, ਉਹ ਵੀ ਨਹੀਂ ਯਾਦ ਰਹਿੰਦਾ ਗਾ। ਤਾਂ ਇਸ ਤਰ੍ਹਾਂ ਦਾ ਜਿਹੜਾ ਹੈਗਾ ਆਪਣੇ ਬੱਚਿਆਂ ਦਾ, ਜਿਨ੍ਹਾਂ ਵਾਸਤੇ ਦਿਨ ਰਾਤ ਹੱਡ ਭੰਨਵੀਂ ਕਮਾਈ ਕਰਦੇ ਆ, ਜਿਨ੍ਹਾਂ ਵਾਸਤੇ ਜੱਫੇ ਮਾਰਦੇ ਆ, ਜਿਨ੍ਹਾਂ ਵਾਸਤੇ ਕੀ ਕੁਛ ਕਰਦੇ ਆ, ਜਿਨ੍ਹਾਂ ਵਾਸਤੇ ਕਨੇਡਾ ਵਰਗੇ ਮੁਲਕ ਦੀ ਤਾਰੀਫ ਕਰਨੋਂ ਨਹੀਂ ਥੱਕਦੇ, ਜਿਨ੍ਹਾਂ ਵਾਸਤੇ ਗਾਲਾਂ ਖਾਂਦੇ ਆ ਗੋਰਿਆਂ ਤੋਂ ਕੰਮ 'ਤੇ, ਜਿੱਥੇ ਧੱਕੇ ਪੈਂਦੇ ਆ, ਬੁਰਾ ਭਲਾ ਕਿਹਾ ਜਾਂਦਾ, ਜਿੱਥੇ ਇਹ ਵੀ ਕਿਹਾ ਜਾਂਦਾ go back to your country, this is not your country, ਇਹ ਵੀ ਗੱਲ ਸੁਣਦੇ ਆ, ਤਾਂ ਉਹ ਜਵਾਕ ਆਪੇ ਤੋਂ ਬਾਹਰ ਹੋ ਜਾਂਦੇ ਆ। ਚਲੋ ਵੱਡੇ ਹੋ ਜਾਂਦੇ, ਬੱਚੇ ਹੋ ਜਾਂਦੇ ਆ, ਫਿਰ ਵਾਰੀ ਆਉਂਦੀ ਆ ਆਪਦੀ। ਜਿਹੜਾ ਬੰਦਾ ਜਿਹੜਾ ਕਨੇਡਾ ਵਰਗੇ ਮੁਲਕ ਦੀ ਗੁਣ ਗੁਣ ਗਾਉਂਦਾ ਵੀ ਮੈਂ ਮੈਂ ਕਨੇਡਾ ਸਿਟੀਜ਼ਨ, ਚਲੋ ਉਹਦੀ ਵਾਰੀ ਆਉਂਦੀ ਆ, ਕਹਿੰਦੇ ਹਾਂਜੀ ਹੁਣ ਫਿਰ ਇਹਨਾਂ ਨੂੰ ਤਾਂ ਨਹੀਂ ਸਾਂਭਿਆ ਜਾਣਾ, ਇਹਨਾਂ ਨੂੰ ਤਾਂ ਫਿਰ ਆਪਾਂ ਨੂੰ ਓਲਡ ਹੋਮ ਛੱਡਣਾ ਪੈਣਾ, ਇਹ ਸਾਡੇ 'ਤੇ ਬਰਡਨ ਹੈ, ਇਹਨਾਂ ਨੂੰ ਸਾਂਭ ਨਹੀਂ ਸਕਦੇ ਗੇ। ਬੜੀ ਉਹਨਾਂ ਦੀ ਮਿੰਨਤ ਮੁੰਨਤ ਕਰਦੇ ਆ ਵੀ ਛੱਡ ਦਿਓ ਜੀ, ਬਖਸ਼ ਦਿਓ ਜੀ, ਅਸੀਂ ਤੁਹਾਨੂੰ ਪੜ੍ਹਾਇਆ ਲਿਖਾਇਆ। ਉਹ ਕਹਿੰਦੇ ਕਿ it's not fair, ਵੀ ਇਹ ਬਸ ਜਿਹੜਾ ਕੁਛ ਇਹ ਕਲਚਰ ਆ ਸਾਡਾ, ਇੱਥੇ ਅਸੀਂ ਰੱਖ ਹੀ ਨਹੀਂ ਸਕਦੇ, ਅਸੀਂ ਸੈਪਰੇਟ ਘਰੇ ਰਹਿਣਾ। ਉਹ ਵਿਚਾਰੇ ਮਿੰਨਤ ਤਰਲਾ ਕਰ ਲਿਆਉਂਦੇ ਆ। ਚਲੋ ਉਹ ਕਹਿੰਦੇ ਵੀ ਤੁਸੀਂ ਆਪਦਾ ਘਰ, ਤੁਹਾਨੂੰ ਲੱਖ ਮੁਬਾਰਕ, ਅਸੀਂ ਤਾਂ ਆਪਦਾ ਪਾਸੇ ਰਵਾਂਗੇ, ਆਪਦਾ ਘਰ ਲਵਾਂਗੇ। ਇਹ ਜਿਹੜੇ ਤੁਸੀਂ ਐਡੇ ਐਡੇ ਘਰ ਉਸਾਰੇ ਆ ਦੋ ਦੋ ਚਾਰ ਚਾਰ, ਸਾਨੂੰ ਨਹੀਂ ਚਾਹੀਦੇ, ਸਾਨੂੰ ਤਾਂ ਸੈਪਰੇਟ ਘਰ ਚਾਹੀਦਾ। ਸੈਪਰੇਟ ਘਰੇ ਰਹਿਣ ਲੱਗ ਜਾਂਦੇ ਆ। ਉਹ ਬਜ਼ੁਰਗ ਹੋ ਜਾਂਦੇ, ਉਹਨਾਂ ਦੀ ਬਾਤ ਪੁੱਛਣ ਵਾਲਾ ਵੀ ਨਹੀਂ ਕੋਈ। ਅਖੀਰੀ ਡਿਸਾਈਡ ਕਰਦੇ ਆ ਵੀ ਚਲੋ ਹੋਲਡ ਓਲਡ ਹੋਮ ਜਾਂਦੇ ਆ ਆਪਾਂ। ਓਲਡ ਹੋਮ ਚਲੇ ਜਾਂਦੇ ਆ। ਓਲਡ ਹੋਮ ਫਿਰ ਬਹਿ ਕੇ ਯਾਦ ਕਰਦੇ ਆ ਵੀ ਅਸੀਂ ਜ਼ਿੰਦਗੀ 'ਚ ਕੀ ਖੱਟਿਆ ਤੇ ਕੀ ਗਵਾਇਆ। ਉਦੋਂ ਫਿਰ ਯਾਦ ਆਉਂਦੀ ਆ ਪੰਜਾਬ ਦੀ, ਜਿਹਨੂੰ ਕਿ ਸਾਰੀ ਉਮਰ ਭੰਡਦੇ ਰਹਿੰਦੇ ਆ ਵੀ ਉੱਥੇ ਮੱਖੀਆਂ ਜੀ, ਉੱਥੇ ਮੱਛਰ ਆ, ਉੱਥੇ ਗੰਦਗੀ ਆ, ਉੱਥੇ ਡਾਕੇ ਆ, ਉੱਥੇ ਚੋਰੀਆਂ, ਉੱਥੇ ਇਹ ਆ, ਉੱਥੇ ਵੋ ਆ, ਉੱਥੇ ਲੋਕ ਗੰਦੇ ਆ, ਉੱਥੇ ਫਲਾਨਾ ਧਮਕਾ। ਤਾਂ ਇਹ ਸਾਰਾ ਕੁਝ ਵਾਪਰਦਾ ਕਨੇਡਾ ਦੇ ਜਾਣ ਤੱਕ ਤੇ ਬੁੱਢੇ ਹੋਣ ਤੱਕ। ਤਕਰੀਬਨ ਮੈਂ ਕਹਿੰਦਾ ਵੀ ਕਨੇਡਾ ਦੇ ਵਿੱਚ ਪੰਜਾਬੀ ਫੈਮਲੀਆਂ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਨੱਬੇ ਪਚਾਨਵੇਂ ਪਰਸੈਂਟ ਘਰਾਂ ਦੀ ਸੇਮ ਸਟੋਰੀ ਹੈ। ਉਸ ਤੋਂ ਬਾਅਦ ਜੀ ਆਪਾਂ ਗੱਲ ਆਉਣੇ ਆ ਵੀ ਜਿਵੇਂ ਮੈਂ ਗੱਲ ਕਰ ਰਿਹਾ ਸੀਗਾ ਰਿਸ਼ਤਿਆਂ ਦੀ, ਹੈ ਨਾ, ਵੀ ਮੁੰਡੇ ਕੁੜੀਆਂ ਵਿਆਹ ਨਹੀਂ ਕਰਾਉਂਦੇ ਗੇ। ਹੁਣ ਤੁਸੀਂ ਮੈਨੂੰ ਦੱਸੋ, ਜੇ ਕਨੇਡਾ ਇੰਨਾ ਹੀ ਚੰਗਾ, ਉੱਥੇ ਪਹਿਲੀ ਗੱਲ ਤਾਂ ਇਹ ਆ ਵੀ ਕਨੇਡਾ ਤੋਂ ਬਹੁਤ ਸਾਰੇ ਪੰਜਾਬ ਦੇ ਮੁੰਡੇ ਕੁੜੀਆਂ ਵੱਡੇ ਲੈਵਲ 'ਤੇ ਮਾਈਗ੍ਰੇਟ ਕਰ ਗਏ। ਕਨੇਡਾ ਜਿਹੜਾ ਪੰਜਾਬ ਦਾ ਕੀਮਤੀ ਧਨ ਸੀ ਉਹ ਵੀ ਚਲਾ ਗਿਆ। ਹੁਣ ਜਿਹੜੇ ਕਨੇਡਾ 'ਚ ਮੁੰਡੇ ਕੁੜੀਆਂ ਉੱਥੇ ਜੰਮੇ ਆ, ਵੱਡੇ ਹੋਏ ਆ, ਜਾਂ ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਕਨੇਡਾ ਗਏ ਆ, ਉਹ ਬੰਦੇ ਕਨੇਡਾ ਕੁੜੀਆਂ ਦਾ ਘਾਟਾ ਨਹੀਂ, ਕਨੇਡਾ ਮੁੰਡਿਆਂ ਦਾ ਘਾਟਾ ਨਹੀਂ। ਮੁੰਡੇ ਕਨੇਡੀਅਨ ਕੁੜੀਆਂ ਨਾਲ ਵਿਆਹ ਕਿਉਂ ਨਹੀਂ ਕਰਾਉਂਦੇ ਗੇ, ਕਿਉਂ ਨਹੀਂ ਪ੍ਰੈਫਰੈਂਸ ਦਿੰਦੇ, ਤੇ ਕਨੇਡਾ ਵਾਲੀਆਂ ਕੁੜੀਆਂ ਕਨੇਡਾ 'ਚ ਰਹਿੰਦੇ ਮੁੰਡਿਆਂ ਨਾਲ ਵਿਆਹ ਕਰਾਉਣ ਨੂੰ ਕਿਉਂ ਤਿਆਰ ਨਹੀਂ? ਕਿਉਂ ਉਹ ਪੰਜਾਬ ਤੋਂ ਹੀ ਪ੍ਰੈਫਰ ਕਰਦੇ ਆ ਵੀ ਜੇ ਸਾਨੂੰ ਜੀ ਇੱਕ ਕੰਨਿਆ ਦੀ ਲੋੜ ਆ, ਸੁਸ਼ੀਲ ਕੰਨਿਆ ਹੋਵੇ, ਪੜ੍ਹੀ ਲਿਖੀ ਹੋਵੇ ਤੇ ਪੂਰੀ ਸੰਸਕਾਰੀ ਹੋਵੇ, ਵੈਸ਼ਨੂੰ ਪਰਿਵਾਰ ਦੀ ਹੋਵੇ, ਤੇ ਸਾਡਾ ਮੁੰਡਾ ਕਨੇਡੀਅਨ ਜੱਟ ਸਿੱਖ ਸਿਟੀਜ਼ਨ ਜਾਂ ਅਰੋੜਾ ਜਾਂ ਕਹਿ ਲਓ ਵੀ ਬਾਣੀਆ ਜਾਤੀ ਨਾਲ ਸੰਬੰਧ ਕਰਦਾ, ਵਟਸੋਐਵਰ ਕੋਈ ਵੀ ਹੈ, ਸਾਨੂੰ ਸੁੰਦਰ ਸੁਸ਼ੀਲ ਅਤੇ ਜਿਹੜੀ ਹੈਗੀ ਕਦਰਾਂ ਕੀਮਤਾਂ ਵਾਲੀ ਕੁੜੀ ਪੰਜਾਬ ਤੋਂ ਚਾਹੀਦੀ ਹੈ। ਕਿਉਂ ਮੰਗਦੇ ਆ ਬਈ ਪੰਜਾਬ ਤੋਂ ਤੁਸੀਂ ਫਿਰ? ਜਦੋਂ ਸਾਰੀ ਦਿਹਾੜੀ ਤੁਸੀਂ ਪੰਜਾਬ ਨੂੰ ਨਿੰਦਦੇ ਆ, ਫਿਰ ਕਨੇਡਾ ਤੋਂ ਕਿਉਂ ਨਹੀਂ ਲੱਭਦੇ, ਪੰਜਾਬ ਤੋਂ ਕਿਉਂ ਲੱਭਦੇ ਆ? ਹੁਣ ਵਾਈਸ ਵਰਸਾ ਇਹੀ ਸੇਮ ਕੇਸ ਜਿਹੜਾ ਹੈਗਾ ਕੁੜੀ ਵਾਲੇ ਐਡਵਰਟਾਈਜ਼ਮੈਂਟ ਦੇ ਆ। ਕੁੜੀ ਸਾਡੀ ਆ ਜੀ ਪੰਜ ਫੁੱਟ ਪੰਜ ਇੰਚ, ਪੜ੍ਹੀ ਲਿਖੀ, ਕੈਨੇਡੀਅਨ ਸਿਟੀਜ਼ਨ ਲਈ ਚੰਗਾ ਖਾਨਦਾਨੀ ਵਰ ਪੰਜਾਬ ਤੋਂ ਚਾਹੀਦਾ। ਕਿਉਂ ਮੰਗਦੇ ਆ ਬਈ ਪੰਜਾਬ ਤੋਂ ਤੁਸੀਂ? ਕਨੇਡਾ 'ਚ ਕਿਹੜਾ ਕੁੰਡੇ ਮੁੰਡੇ ਕੁੜੀਆਂ ਦਾ ਘਾਟਾ? ਕਿਉਂ ਇਸ਼ਤਿਹਾਰ ਦਿੰਦੇ ਆ ਤੁਸੀਂ ਪੰਜਾਬ ਦੇ ਵਿੱਚ? ਕਿਉਂ ਮੰਗਦੇ ਆ? ਕਿਉਂ ਕਦਰਾਂ ਕੀਮਤਾਂ ਦੀ ਗੱਲ ਕਰਦੇ ਆ? ਕਦਰਾਂ ਕੀਮਤਾਂ ਦੀ ਉਹ ਜਿਹੇ ਮੁਲਕ 'ਚ ਲੋੜ ਹੀ ਨਹੀਂ। ਮਸ਼ੀਨੀ ਕੰਮ, ਬੰਦਾ ਉੱਥੇ ਮਸ਼ੀਨ ਹੋ ਜਾਂਦਾ, ਕੰਮ ਕੰਮ ਕਰਦਾ, ਪ੍ਰੈਕਟੀਕਲ ਹੈਗਾ, ਸੋਸ਼ਲ ਲਾਈਫ ਕੋਈ ਨਹੀਂ ਹੈਗੀ, ਕਿਸੇ ਨਾਲ ਕੋਈ ਕੰਸਰਨ ਨਹੀਂ, ਕੋਈ ਡੁੱਬੀ ਜਾਵੇ, ਮਰੀ ਜਾਵੇ, ਖਪੀ ਜਾਵੇ, ਕੋਈ ਤੁਹਾਨੂੰ ਚੱਕਦਾ ਨਹੀਂ, ਕੋਈ ਤੁਹਾਡਾ ਉੱਥੇ ਕਹਿ ਲਓ ਵੀ ਹੈਲਪ ਕਰਨ ਵਾਲਾ ਹੈ ਨਹੀਂ, ਤਾਂ ਫਿਰ ਕਿਉਂ ਤੁਸੀਂ ਪੰਜਾਬ ਤੋਂ ਮੁੰਡੇ ਕੁੜੀਆਂ ਲੱਭਦੇ ਆ? ਜੇ ਤੁਸੀਂ ਕਨੇਡਾ ਇੰਨਾ ਹੀ ਚੰਗਾ ਮੁਲਕ ਆ ਤਾਂ ਕਨੇਡਾ ਵਰਗੇ ਮੁਲਕ 'ਚ ਕੋਈ ਘਾਟਾ ਨਹੀਂ। ਹੁਣ ਚਲੋ ਆਹ ਮੇਰੇ ਕੋਲ ਐਤਵਾਰ ਦਾ ਅਖਬਾਰ ਹੈਗਾ ਜੀ ਇੱਕ, ਆਹ ਮੇਰੇ ਕੋਲ ਐਤਵਾਰ ਦਾ ਅਖਬਾਰ ਆ ਅਜੀਤ। ਹਰ ਐਤਵਾਰ ਸਾਰੇ ਇਸ਼ਤਿਹਾਰ ਕੈਨੇਡੀਅਨ ਅਮਰੀਕਨ ਮੁੰਡੇ ਕੁੜੀਆਂ ਦੇ ਆ ਜਿਹੜੇ ਪੰਜਾਬ ਤੋਂ ਚੰਗਾ ਵਰ ਲੱਭਦੇ ਆ। ਇੱਕ ਪੇਜ, ਦੋ ਪੇਜ, ਤਿੰਨ ਪੇਜ, ਚਾਰ ਪੇਜ, ਇੱਕ ਅੱਧਾ ਹੋਰ ਵੀ ਹੋਊਗਾ, ਚਾਰ ਪੇਜ ਅਜੀਤ ਅਖਬਾਰ ਦੇ ਵਿੱਚ ਜਿਹੜੇ ਕੈਨੇਡੀਅਨ ਸੋ ਕਾਲਡ ਭਗਤ ਮੁੰਡੇ ਕੁੜੀਆਂ ਪੰਜਾਬ ਤੋਂ ਲੱਭ ਰਹੇ ਆ। ਕਿਉਂ ਲੱਭ ਰਹੇ ਆ ਵੀ ਪੰਜਾਬ ਤੋਂ? ਕੀ ਗੱਲ, ਮੁੰਡੇ ਕੁੜੀਆਂ ਦੀ ਕਨੇਡਾ ਦੇ ਵਿੱਚ ਕਮੀ ਹੈ? ਕੀ ਅਮਰੀਕਾ ਦੇ ਵਿੱਚ ਕਮੀ ਹੈ? ਕਿਉਂ ਕਦਰਾਂ ਕੀਮਤਾਂ ਦੀ ਗੱਲ ਕਰਦੇ ਆ ਤੁਸੀਂ? ਹੁਣ ਆ ਜਾਂਦੀ ਹੈ ਜੀ ਆਪਾਂ ਮੈਡੀਕਲ ਦੀ ਗੱਲ ਕਰੀਏ। ਕਨੇਡਾ 'ਚ ਤਾਂ ਜੀ ਭਗਤ ਕਹਿੰਦੇ ਆ ਵੀ ਮੈਡੀਕਲ ਫ੍ਰੀ ਆ ਬੜਾ ਜੀ, ਉੱਥੇ ਤਾਂ ਇਲਾਜ ਦਾ ਬਹੁਤ ਵਧੀਆ ਸਿਸਟਮ ਹੈ, ਇੱਕ ਪੈਸਾ ਵੀ ਨਹੀਂ ਲੱਗਦਾ ਗਾ। ਜਦੋਂ ਮਾੜੀ ਜਿਹੀ ਕੋਈ ਦੰਦ 'ਚ ਵੀ ਪ੍ਰੋਬਲਮ ਆਉਂਦੀ ਆ, ਫੋਨ ਕਰਦੇ ਆ ਆਪਦੇ ਰਿਸ਼ਤੇਦਾਰ ਨੂੰ, ਉਹ ਕਾਕਾ ਪਤਾ ਕਰੀਂ ਇੱਥੇ ਡਾਕਟਰ ਕਿਹੜਾ ਚੰਗਾ, ਦੰਦ ਦਾ ਇਲਾਜ ਕਰਾਉਣਾ ਆਉਣਾ, ਇੱਥੇ ਤਾਂ ਵਾਰੀ ਨਹੀਂ ਆਉਂਦੀ, ਪ੍ਰਾਈਵੇਟ ਜਾਂਦੇ ਆ ਤਾਂ ਪੈਸੇ ਬਹੁਤ ਲੱਗਦੇ ਆ, ਅਤੇ ਇਸ ਕਰਕੇ ਅਸੀਂ ਟਿਕਟ ਕਰਾ ਲਈ, ਅਗਲੇ ਮਹੀਨੇ ਆਉਣਾ ਅਤੇ ਸਾਨੂੰ ਡਾਕਟਰ ਵਧੀਆ ਲੱਭ ਕੇ ਦਿਓ। ਕਿਉਂ ਬਈ ਪੰਜਾਬ 'ਚੋਂ ਡਾਕਟਰ ਕਿਉਂ ਲੱਭਦੇ ਆ ਤੁਸੀਂ? ਕਨੇਡਾ ਕੋਲ ਡਾਕਟਰ ਕੋਲੇ ਜਾਓ, ਉੱਥੇ ਕਿਉਂ ਨਹੀਂ ਜਾਂਦੇ ਤੁਸੀਂ? ਉੱਥੇ ਤਾਂ ਜੀ ਵਾਰੀ ਨਹੀਂ ਆਉਂਦੀ ਗੀ, ਨੌ ਨੌ ਮਹੀਨੇ ਵਾਰੀ ਨਹੀਂ ਆਉਂਦੀ, ਕੀ ਕੀਤਾ ਜਾਵੇ? ਮਾੜਾ ਜਿਹਾ ਕੋਈ ਚੂਲ ਵਿੰਗੀ ਹੁੰਦੀ ਬਾਡੀ ਦੀ, ਲੈ ਕੇ ਟਿਕਟ ਨਾਲ ਦੀ ਨਾਲ ਪੰਜਾਬ। ਕਿਉਂ ਬਈ ਪੰਜਾਬ ਦੇ ਡਾਕਟਰ? ਪੰਜਾਬ ਤਾਂ ਮਾੜਾ ਹੀ ਬਹੁਤ ਆ, ਪੰਜਾਬ ਦੇ ਤਾਂ ਲੋਕ ਅਨਐਜੂਕੇਟਡ ਆ, ਬੁੱਧੂ ਆ, ਮੂਰਖ ਆ, ਪੰਜਾਬ ਕੀ ਕਰਨ ਆਉਂਦੇ? ਪੰਜਾਬ 'ਚ ਤਾਂ ਚੰਗਾ ਹੌਸਪੀਟਲ ਵੀ ਹੈ ਨਹੀਂ ਕੋਈ, ਪੰਜਾਬ 'ਚ ਤਾਂ ਡਾਕਟਰ ਵੀ ਹੈ ਨਹੀਂ, ਪੰਜਾਬ 'ਚ ਤਾਂ ਨਰਸਾਂ ਵੀ ਹੈ ਨਹੀਂ, ਪੰਜਾਬ ਤਾਂ ਨੌਕਰੀਆਂ ਵੀ ਹੈ ਨਹੀਂ, ਕਿਉਂ ਆਉਣੇ ਪੰਜਾਬ 'ਚ ਬਈ?
ਉੱਥੇ ਕੰਮ ਕਰਦਿਆਂ ਦੇ ਮੈਨੂੰ ਲੱਗਦਾ ਤਕਰੀਬਨ ਸ਼ਾਇਦ ਪਾਣੀ 'ਚ ਪ੍ਰੋਬਲਮ ਹੈਗੀ ਕਲੋਰੀਨ, ਕਿਉਂਕਿ ਕਨੇਡਾ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਕੀਤੀ ਜਾਂਦੀ, ਜਿਹਦੇ ਕਰਕੇ ਵਾਲ ਝੜ ਜਾਂਦੇ। ਵਾਲ ਲਵਾਉਣ ਵੀ ਪੰਜਾਬ ਆਇਆ ਜਾਂਦਾ ਬਈ। ਕਿਉਂ ਬਈ, ਕਿਉਂ ਆਉਣੇ ਤੁਸੀਂ ਪੰਜਾਬ ਫਿਰ ਵਾਲ ਲਵਾਉਣ ਵਾਸਤੇ? ਕਨੇਡਾ 'ਚ ਕਿਹੜਾ ਕੋਈ ਹਸਪਤਾਲਾਂ ਦੀ ਕਮੀ ਹੈ, ਕਿਹੜਾ ਡਾਕਟਰਾਂ ਦੀ ਕਮੀ ਹੈ? ਨਾਲੇ ਆਪਾਂ ਟੌਰ ਨਾਲ ਦੱਸਦੇ ਹਾਂ ਲੋਕਾਂ ਨੂੰ ਵੀ ਉੱਥੇ ਤਾਂ ਇਲਾਜ ਮੁਫਤ ਹੈ। ਹੁਣ ਅੱਜ ਕੇ ਬਜ਼ੁਰਗਾਂ ਤੇ ਵੀ ਬਜ਼ੁਰਗਾਂ ਦੇ ਕੀ ਹਾਲਾਤ ਹੈ। ਬਜ਼ੁਰਗਾਂ ਨੂੰ ਸਿਰਫ ਜਿਹੜਾ ਘਰ ਦੇ ਜਵਾਕ ਸਾਂਭਣ ਵਾਸਤੇ ਬੁਲਾਇਆ ਜਾਂਦਾ, ਹੋਰ ਉਹਨਾਂ ਦੀ ਕੋਈ ਜਿਹੜੀ ਹੈਗੀ ਆ ਲੋੜ ਨਹੀਂ ਹੈਗੀ, ਹੋਰ ਉਹਨਾਂ ਦੀ ਕੋਈ ਬੁੱਕਤ ਨਹੀਂ। ਵਿਚਾਰੇ ਪਾਰਕਾਂ 'ਚ ਆ ਕੇ ਆਪਦਾ ਦੁੱਖ ਰੋਂਦੇ ਆ ਵੀ ਅਸੀਂ ਇੱਥੇ ਜੇਲ੍ਹ ਕੱਟ ਰਹੇ ਹਾਂ। ਕਿਉਂ ਜੇਲ੍ਹ ਕੱਟ ਰਹੇ ਹਾਂ? ਕਿਉਂਕਿ ਉਹਨਾਂ ਨੂੰ ਕਿਤੇ ਲੈ ਕੇ ਨਹੀਂ ਜਾਇਆ ਜਾਂ ਜਾਂਦਾ ਗਾ। ਸਿਰਫ ਉਹਨਾਂ ਦੀ ਡਿਊਟੀ ਘਰ ਦੇ ਕੰਮਾਂ 'ਤੇ ਆ, ਹੋਰ ਉਹਨਾਂ ਨੇ ਕੁਛ ਨਹੀਂ ਕਰਨਾ। ਜਾਂ ਉਹ ਜੇ ਸੀਨੀਅਰ ਸਿਟੀਜ਼ਨ ਹੋ ਗਏ ਆ, ਜੇ ਕਨੇਡਾ 'ਚ ਲਗਾਤਾਰ ਰਹਿ ਰਹੇ ਆ, ਤਾਂ ਉਹਨਾਂ ਦੀ ਪੈਨਸ਼ਨ ਲੱਗ ਜਾਂਦੀ ਆ, ਉਹ ਪੈਨਸ਼ਨ ਵਰਤਣੀ ਹੁੰਦੀ ਆ ਕਨੇਡਾ ਭਗਤਾਂ ਨੇ। ਇਸ ਕਰਕੇ ਬਜ਼ੁਰਗਾਂ ਦੀ ਲੋੜ ਰਹਿੰਦੀ ਹੈ ਅਤੇ ਪੈਨਸ਼ਨ ਪਿੱਛੇ ਵੀ ਲੜੋ ਲੜਾਈ ਹੁੰਦੀ ਹੈ। ਜਦੋਂ ਕੋਈ ਲੜਾਈ ਹੋ ਜਾਂਦੀ ਹੈ, ਜਦੋਂ ਕੋਈ ਅੱਗੋਂ ਕੋਈ ਬਜ਼ੁਰਗ ਉਹ ਜਿਹਾ ਰੌਲਾ ਪਾਉਂਦਾ, ਤਾਂ ਫਿਰ ਉਹਨੂੰ ਓਲਡ ਹੋਮ ਛੱਡਿਆ ਆਇਆ ਜਾਂਦਾ। ਅਤੇ ਕਈ ਬਜ਼ੁਰਗ ਐਸੇ ਵੀ ਦੇਖੇ ਆ ਜਿਹੜੇ ਲੋਕਾਂ ਅੱਗੇ ਮਿੰਨਤ ਤਰਲਾ ਕਰਦੇ ਰਹਿੰਦੇ ਆ ਵੀ ਸਾਨੂੰ ਕਨੇਡਾ ਪੰਜਾਬ ਦੀ ਕੋਈ ਟਿਕਟ ਹੀ ਲੈ ਦਿਓ, ਅਸੀਂ ਪੰਜਾਬ ਜਾਣਾ ਚਾਹੁੰਦੇ ਆ, ਜਾਂ ਉਹਨਾਂ ਦੇ ਪਾਸਪੋਰਟ ਰੱਖ ਲਏ ਜਾਂਦੇ ਆ ਅਤੇ ਉਹ ਇੱਕ ਜੇਲ੍ਹ ਦੀ ਤਰ੍ਹਾਂ ਆਪਦੀ ਜਿਹੜੀ ਰਹਿੰਦੀ ਜ਼ਿੰਦਗੀ ਕੱਟਦੇ ਆ। ਅਤੇ ਹੁਣ ਜੇ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਜਿਹੜੇ ਬਜ਼ੁਰਗ ਆ ਤਕਰੀਬਨ ਐਂਡ ਤੱਕ ਕੁੰਜੀ ਮੁਖਤਿਆਰ ਬਜ਼ੁਰਗ ਰਹਿੰਦੇ ਆ। ਕਿਸੇ ਦੀ ਹਿੰਮਤ ਨਹੀਂ ਉਹਨਾਂ ਵੱਲ ਕੋਈ ਓਏ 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 ਵੀ ਕਹੂਗਾ ਜਾਂ ਉਹਨਾਂ ਨਾਲ ਅੱਖਾਂ 'ਚ ਅੱਖਾਂ ਮਿਲਾ ਕੇ ਵੀ ਕੋਈ ਗੱਲ ਕਰੂਗਾ। ਇੰਨਾ ਪੰਜਾਬ ਦੇ ਬਜ਼ੁਰਗਾਂ ਦਾ ਰੋਹਬ ਆ ਹੁਣ ਵੀ। ਅਤੇ ਜੇ ਕਿਤੇ ਜਾਣਾ ਵੀ ਹੋਵੇ ਤਾਂ ਉਹਨਾਂ ਨੂੰ ਪਹਿਲਾਂ ਦੱਸਣਾ ਪੈਂਦਾ ਜੀ ਫਲਾਨੇ ਬੰਦੇ ਨੇ ਉੱਥੇ ਜਾਣਾ, ਜਾ ਵੜੀਏ, ਇਜਾਜ਼ਤ ਲਈ ਜਾਂਦੀ ਹੈ। ਇਹ ਫਰਕ ਹੈ। ਅਤੇ ਕਨੇਡਾ ਵਾਲੇ ਭਗਤ ਗੱਲ ਕਰਦੇ ਆ ਵੀ ਜੀ ਉੱਥੇ ਤਾਂ ਸਿਸਟਮ ਆ ਜੀ, ਉੱਥੇ ਤਾਂ ਸਿਸਟਮ ਉਹ ਆ ਜੀ। ਈਵਨ ਕਿ ਆਟੇ ਪਿੱਛੇ ਲੜਦੇ ਦੇਖੇ ਆ ਮੈਂ, ਆਟੇ ਪਿੱਛੇ ਲੋਕ ਦੁੱਧ ਪਿੱਛੇ ਲੜਦੇ ਦੇਖੇ ਆ। ਅਤੇ ਇੰਨੇ ਕੁ ਯਾਨੀ ਕਿ ਲਹੂ ਚਿੱਟਾ ਹੋ ਗਿਆ ਲੋਕਾਂ ਦਾ, ਆਪਦੇ ਰਿਸ਼ਤੇਦਾਰ ਨੂੰ ਇੱਕ ਦਿਨ ਵੀ ਕੋਈ ਰੱਖ ਕੇ ਨਹੀਂ ਰਾਜੀ। ਇੱਕ ਇੱਕ ਘਰੇ ਪੰਜਾਹ ਪੰਜਾਹ ਜਵਾਕ ਵਾੜੇ ਆ ਅਤੇ ਉਹਨਾਂ ਤੋਂ ਬੇਸਮੈਂਟਾਂ ਦੇ ਵਿੱਚ ਦਸ ਦਸ ਜਾਣੇ, ਬਾਰਾਂ ਬਾਰਾਂ ਜਾਣੇ ਵਾੜ ਕੇ ਉਹਨਾਂ ਤੋਂ ਮੋਟਾ ਯਾਨੀ ਕਿ ਮੂੰਹ ਮੰਗਵਾਂ, ਜਦੋਂ ਪੀਕ 'ਤੇ ਸੀ ਕਨੇਡਾ 'ਚ ਸਟੂਡੈਂਟ ਦਾ ਕੰਮ, ਮੂੰਹ ਮੰਗਵੀਂ ਕਮਾਈ ਕੀਤੀ ਜਾਂਦੀ ਸੀ। ਈਵਨ ਕਿ ਜਿਹੜੇ ਕੱਚੇ ਹੁੰਦੇ ਸੀਗੇ, ਜਿਹੜੇ ਵਿਚਾਰੇ ਪਹੁੰਚ ਜਾਂਦੇ ਸੀ ਹੈ ਨਾ ਕਮਾਈ ਦੇ ਸੁਪਨੇ ਵੇਖਦੇ ਵੀ ਉੱਥੇ ਡਾਲਰ ਕਮਾਵਾਂਗੇ, ਉਹਨਾਂ ਨੂੰ ਪੰਜਾਬੀਆਂ ਵੱਲੋਂ ਕੰਮਾਂ 'ਤੇ ਸ਼ੋਸ਼ਣ ਕੀਤਾ ਜਾਂਦਾ ਸੀ। ਉਹਨਾਂ ਨੂੰ ਮਿਹਨਤਾਨਾ ਤੀਜਾ ਹਿੱਸਾ ਵੀ ਮਿਹਨਤਾਨਾ ਨਹੀਂ ਬਣਦਾ ਸੀ। ਈਵਨ ਇਹ ਰਿਵਾਜ ਪੈ ਗਿਆ ਸੀਗਾ ਵੀ ਦੋ ਮਹੀਨੇ ਕੰਮ ਕਰਾਇਆ, ਤਨਖਾਹ ਮਾਰੀ ਅਤੇ ਮੁੜ ਕੇ ਉਹਨੂੰ ਕੰਮ ਤੋਂ ਜਵਾਬ ਦੇ ਤਾ ਵੀ ਕਾਕਾ ਹੋਰ ਲੱਭ ਲਾ ਕੰਮ, ਸਾਡੇ ਤਾਂ ਤੂੰ ਫਿੱਟ ਨਹੀਂ। ਅਤੇ ਉਹ ਵਿਚਾਰੇ ਕੰਧਾਂ ਨੂੰ ਟੱਕਰਾਂ ਮਾਰਨ ਤੱਕ ਜਾਂਦੇ ਸੀ ਵੀ ਅਸੀਂ ਦੋ ਮਹੀਨੇ ਹੱਡ ਜੋੜਵੀਂ ਮਿਹਨਤ ਕੀਤੀ ਅਤੇ ਸਾਨੂੰ ਫਲਾਨੇ ਬੰਦੇ ਨੇ ਮਿਹਨਤਾਨਾ ਨਹੀਂ ਕੀਤਾ। ਫਿਰ ਚੋਰੀਆਂ, ਡਾਕਿਆਂ, ਨਸ਼ਿਆਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਪੰਜਾਬੀਆਂ ਦਾ ਸਭ ਨੂੰ ਪਹਿਲੇ ਨੰਬਰ 'ਤੇ ਨਾਂ ਆਉਂਦਾ ਹੈਗਾ। ਕਿਤੇ ਦੇਸੀ ਘਿਓ ਚੋਰੀ ਕਰ ਲਿਆ, ਕਿਤੇ ਵਾਈਨ ਲੁੱਟ ਲਈ, ਕਿਤੇ ਕੁਛ ਕਰ ਲਿਆ, ਕਿਤੇ ਕੁਛ ਕਰ ਲਿਆ। ਫਿਰ ਆਪਾਂ ਇਹ ਗੱਲਾਂ ਕਿਉਂ ਨਹੀਂ ਦੱਸਦੇ ਵੀ ਇਹ ਕੁਛ ਵੀ ਹੋ ਰਿਹਾ? ਆਪਾਂ ਨੂੰ ਦੱਸਣਾ ਚਾਹੀਦਾ, ਆਪਾਂ ਨੂੰ ਅੱਗੇ ਆਉਣਾ ਚਾਹੀਦਾ ਵੀ ਹਾਂ, ਆਹ ਵੀ ਡਰਾਬੈਕ ਹੈਗਾ, ਆਹ ਵੀ ਗੱਲਾਂ ਹੋ ਰਹੀਆਂ। ਨਸ਼ਾ ਨਸ਼ਾ ਇੰਨਾ ਕੁ ਜ਼ਿਆਦਾ ਆ ਕਨੇਡਾ ਵਰਗੇ ਮੁਲਕਾਂ 'ਚ ਜਿਹਦਾ ਕੋਈ ਅੰਤ ਹੀ ਨਹੀਂ। ਓਵਰਡੋਜ਼ ਹੋ ਕੇ ਆਪਣੇ ਪੰਜਾਬੀ ਭੈਣ ਭਰਾ, ਮੁੰਡੇ ਕੁੜੀਆਂ ਮਰ ਰਹੇ ਆ। ਕੋਈ ਨਹੀਂ ਬੋਲਦਾ ਗਾ, ਕੋਈ ਨਹੀਂ ਦੱਸਦਾ ਗਾ ਵੀ ਇਹਦੀ ਵਜ੍ਹਾ ਕੀ ਹੈ, ਪਰ ਸਭ ਨੂੰ ਪਤਾ ਹੈ ਕਿ ਵਜ੍ਹਾ ਇੱਕੋ ਇੱਕ ਹੈ, ਨਸ਼ਾ। ਕਿਉਂਕਿ ਨਸ਼ੇ ਦੀ ਇੰਨੀ ਕੁ ਬਹੁਤਾਤ ਹੋ ਚੁੱਕੀ ਹੈ, ਇੰਨੀ ਕੁ ਜਿਹੜੀ ਜਵਾਨੀ ਪੰਜਾਬ ਦੀ ਨਸ਼ਿਆਂ 'ਚ ਗਲਤਾਨ ਹੋ ਚੁੱਕੀ ਹੈ, ਜੇ ਆਪਾਂ ਉਹਦਾ ਪੰਜਾਬ ਨਾਲ ਕੰਪੈਰੀਜ਼ਨ ਕਰੀਏ ਤਾਂ ਪੰਜਾਬ ਨੇੜੇ ਤੇੜੇ ਵੀ ਨਹੀਂ ਖੜ੍ਹਦਾ ਗਾ ਕਨੇਡਾ ਦੇ। ਇੰਨਾ ਨਸ਼ਾ ਇੰਨਾ ਵੱਡੇ ਲੈਵਲ 'ਤੇ ਸਮਗਲ ਹੁੰਦਾ ਅਤੇ ਇੰਨਾ ਵੱਡੇ ਲੈਵਲ 'ਤੇ ਲੋਕ ਨਸ਼ਾ ਕਰਦੇ ਆ। ਘਰ ਹੈ ਨਹੀਂ ਲੋਕਾਂ ਕੋਲੇ, ਘਰਾਂ ਲਈ ਧੱਕੇ ਖਾਂਦੇ ਫਿਰਦੇ ਆ, ਲੋਕਾਂ ਕੋਲੇ ਘਰ ਨਹੀਂ ਅਫੋਰਡ ਕਰ ਸਕਦੇ ਗੇ। ਅਤੇ ਹਜੇ ਆਪਾਂ ਕਹਿੰਦੇ ਹਾਂ ਵੀ ਤੁਸੀਂ ਕਨੇਡਾ ਦੇ ਕੰਮਾਂ 'ਚ ਦਖਲਅੰਦਾਜ਼ੀ ਕਿਉਂ ਦਿੰਦੇ ਆ ਜੀ, ਕਨੇਡਾ ਬਾਰੇ ਕਿਉਂ ਬੋਲਦੇ ਆ? ਮੰਨ ਲਿਆ ਅਸੀਂ ਕਨੇਡਾ ਬਾਰੇ ਬੋਲਦੇ ਹਾਂ, ਕਨੇਡਾ ਦੇ ਕੰਮਾਂ ਦੀ ਕੰਮਾਂ 'ਚ ਦਖਲਅੰਦਾਜ਼ੀ ਕਰਦੇ ਹਾਂ, ਕਨੇਡਾ ਦੀ ਪੋਲ ਖੋਲ੍ਹਦੇ ਹਾਂ ਪੰਜਾਬੀ 'ਚ ਕਹਿ ਲਓ। ਤੁਸੀਂ ਪੰਜਾਬ ਦੇ ਕੰਮਾਂ 'ਚ ਕਿਉਂ ਦਖਲ ਦਿੰਦੇ ਆ ਬਈ? ਪੰਜਾਬ 'ਚ ਹੁਣ ਆਹ ਸਰਕਾਰ ਬਣਨੀ ਹੈ, ਭਗਵੰਤ ਮਾਨ ਐਂ ਕਰ ਰਿਹਾ, ਉਹ ਸੀ ਐਮ ਨੇ ਐਂ ਕਰਤਾ, ਉੱਥੇ ਉਹ ਹੋ ਗਿਆ, ਉਹ ਐਮ ਐਲ ਏ ਜਿੱਤ ਗਿਆ, ਉਹ ਹਾਰ ਗਿਆ। ਤੁਹਾਨੂੰ ਕੀ ਲੈਣਾ ਦੇਣਾ ਇਸ ਚੀਜ਼ ਨਾਲ? ਤੁਸੀਂ ਕਨੇਡਾ 'ਚ ਰਹਿੰਦੇ ਆ, ਸਿਟੀਜ਼ਨ ਹੈਗੇ ਆ ਤੁਸੀਂ, you stick to Canada only. ਤੁਸੀਂ ਪੰਜਾਬ ਲਈ ਕਿਉਂ ਫਿਕਰਮੰਦ ਆ, ਪੰਜਾਬ ਬਾਰੇ ਕਿਉਂ ਸੋਚਦੇ ਆ? ਠੀਕ ਹੈ। ਫਿਰ ਕਹਿੰਦੇ ਆ ਵੀ ਸਾਡੀ ਫਲਾਨੇ ਬੰਦੇ ਦੀ ਪੰਜਾਬ ਦੀ ਜ਼ਮੀਨ 'ਤੇ ਕਬਜ਼ਾ ਕਰ ਲਿਆ। ਕਿਉਂ ਕਰ ਲਿਆ ਕਬਜ਼ਾ? ਸਾਂਭੋ ਆਪਦੀ ਜ਼ਮੀਨ ਆ ਕੇ, ਫਿਰ ਕਿਉਂ ਨਹੀਂ ਸਾਂਭਦੇ ਗੇ? ਬਜ਼ੁਰਗ ਇੱਥੇ ਰੁਲਦੇ ਰਹਿੰਦੇ ਆ, ਫੋਨ ਕਰਦੇ ਰਹਿੰਦੇ ਆ, ਆ ਜਾਓ, ਮਿਲ ਜਾਓ, ਹੁਣ ਤਾਂ ਆਖਰੀ ਸਾਹਾਂ 'ਤੇ ਹੈ, ਨਹੀਂ ਆਉਂਦੇ ਗੇ। ਅਖੀਰੀ ਇੱਕ ਐਨ ਜੀ ਓ ਨੂੰ, ਇੱਕ ਕਿਸੇ ਸੰਸਥਾ ਨੂੰ ਫੋਨ ਕੀਤਾ ਜਾਂਦਾ ਕਿ ਬਾਪੂ ਦਾ, ਬੇਬੇ ਦਾ ਭੋਗ ਪਾ ਦਿਓ, ਫੁੱਲ ਵੀ ਪਾ ਦਿਓ, ਜਿਹੜੀ ਭੇਟਾ ਹੈਗੀ ਆ ਤੁਹਾਨੂੰ ਅਸੀਂ ਭੇਜ ਰਹੇ ਹਾਂ। ਇੰਨਾ ਲਹੂ ਚਿੱਟਾ ਹੋ ਗਿਆ ਆਪਣੇ ਲੋਕਾਂ ਦਾ, ਤਾਂ ਸਾਨੂੰ ਇਹੋ ਜਿਹੀ ਕਮਾਈ ਨਹੀਂ ਚਾਹੀਦੀ। ਇਸ ਕਰਕੇ ਆਪਾਂ ਫੁਕਰੇ ਨਾ ਬਣੀਏ। ਜਿਹੜੀਆਂ ਪੰਜਾਬ 'ਚ ਆ ਕੇ ਫੁਕਰੀਆਂ ਮਾਰਦੇ ਸੀਗੇ, ਉਹ ਫੁਕਰੀਆਂ ਹੁਣ ਨਹੀਂ ਚੱਲਣੀਆਂ। ਲੋਕਾਂ ਨੂੰ ਸੱਚਾਈ ਦਾ ਪਤਾ ਅਤੇ ਜੋ ਕੁਛ ਵੀ ਹੋ ਰਿਹਾ ਇਹਨਾਂ ਮੁਲਕਾਂ ਦੇ ਵਿੱਚ, ਜੋ ਪੰਜਾਬੀਅਤ ਦਾ ਘਾਣ ਹੋ ਰਿਹਾ ਹੈਗਾ, ਆਪਾਂ ਉਹਨੂੰ ਐਕਸੈਪਟ ਕਰੀਏ, ਨਾ ਕਿ ਆਪਾਂ ਜੇ ਕੋਈ ਬੰਦਾ ਕੋਈ ਇਸ ਲੈਵਲ 'ਤੇ ਗੱਲ ਕਰਨੀ ਚਾਹੁੰਦਾ, ਪੰਜਾਬੀਅਤ ਬਾਰੇ ਗੱਲ ਕਰਨੀ ਚਾਹੁੰਦਾ, ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦਾ, ਪੰਜਾਬ ਵਾਸਤੇ ਕੁਛ ਕਰਨਾ ਚਾਹੁੰਦਾ, ਤਾਂ ਨਾ ਕਿ ਉਸ ਬੰਦੇ ਦੇ ਭੰਡੀਏ, ਉਸ ਬੰਦੇ ਨੂੰ ਪਿੱਛੇ ਪਈਏ, ਨਾ ਜਿੱਥੇ ਜਿਹੜੀ ਚੀਜ਼ ਹੈਗੀ ਆ ਉਹਨੂੰ ਐਡਮਿਟ ਕਰ ਲੈਣਾ ਹੀ ਆਪਣੀ ਭਲਾਈ ਹੈ, ਤੇ ਆਪਾਂ ਨਹੀਂ ਮੰਨ ਰਹੇਗੇ। ਇੰਨੀਆਂ ਕੁ ਚੈਨਲਾਂ ਦੀਆਂ, ਘੱਟੋ ਘੱਟ YouTube channel ਆ ਜਿਹੜੇ ਬਹੁਤ ਹੀ ਮੌਜ਼ਜ਼, ਜਿਹੜੇ ਰਿਪਿਊਟਡ ਚੈਨਲ ਹੈਗੇ ਆ ਵੱਡੇ ਵੱਡੇ, ਉਹਨਾਂ ਨੇ ਵੀ ਕਹਿਤਾ ਵੀ ਲੋਕਾਂ ਦਾ ਇੱਥੇ ਰੋਟੀ ਦਾ ਜੁਗਾੜ ਕਰਨਾ ਵੀ ਔਖਾ ਹੋਇਆ ਪਿਆ। ਲੱਖਾਂ ਦੀ ਲੋ ਜਿਹੜੀ ਗਿਣਤੀ ਦੇ ਵਿੱਚ ਲੋਕ ਕਨੇਡਾ ਨੂੰ ਛੱਡ ਰਹੇ ਆ, ਤੇ ਜਿਹੜਾ ਦੋ ਸਾਲ ਦੋ ਹਜ਼ਾਰ ਪੱਚੀ ਆ, ਉਹਨੇ ਤਾਂ ਪਿਛਲੇ ਵੀਹ ਤੀਹ ਸਾਲਾਂ ਦਾ, ਚਾਲੀ ਸਾਲਾਂ ਦਾ ਰਿਕਾਰਡ ਹੀ ਤੋੜਤਾ ਵੀ ਇੰਨੀ ਜਿਹੜੀ ਰਿਵਰਸ ਮਾਈਗ੍ਰੇਸ਼ਨ ਕਨੇਡਾ ਤੋਂ ਹੋ ਰਹੀ ਹੋ ਰਹੀ ਹੈ। ਈਵਨ ਕਿ ਪੱਕੇ ਬੰਦੇ ਕਨੇਡਾ ਦੇ ਕਨੇਡਾ ਨੂੰ ਛੱਡ ਕੇ ਹੋਰ ਮੁਲਕਾਂ ਦੇ ਵਿੱਚ ਮਾਈਗ੍ਰੇਟ ਹੋ ਗਏ। ਕਿਉਂ ਹੋ ਗਏ? ਕਿਉਂ ਆਪਾਂ ਨਹੀਂ ਮੰਨਦੇ? ਕਿਉਂ ਇਹ ਜਿਹੜਾ ਡਾਟਾ ਆਨਲਾਈਨ, ਮੈਂ ਇੱਕ ਦੋ ਵੀਡੀਓ ਪਹਿਲਾਂ ਵੀ ਮੈਂ ਇੱਕ ਵੈਬਸਾਈਟ ਵੀ ਸਾਂਝੀ ਕੀਤੀ ਸੀਗੀ, ਉਸ ਵੈਬਸਾਈਟ ਤੇ ਸਾਰਾ ਡਾਟਾ ਜਿਹੜਾ ਇਸ ਚੀਜ਼ ਦਾ ਪਿਆ, ਆਪਾਂ ਕਿਉਂ ਨਹੀਂ ਫਰੋਲ ਦੇਗੇ ਜਾ ਕੇ? ਆਪਾਂ ਕਿਉਂ ਨਹੀਂ ਐਡਮਿਟ ਕਰਦੇ? ਵਾਈ ਵਾਈ ਕਿਉਂ ਨਹੀਂ ਐਡਮਿਟ ਕਰਦੇ ਆਪਾਂ? ਜੇ ਨਹੀਂ ਐਡਮਿਟ ਕਰਦੇ ਤਾਂ ਆਪਾਂ ਨੂੰ ਕਿਸੇ ਨੇ ਕੋਈ ਇਨਾਮ ਦੇਣਾ, ਤਗਮਾ ਦੇਣਾ, ਜਾਂ ਇਹਦਾ ਕਾਰਨ ਇੱਕ ਹੀ ਹੋ ਸਕਦਾ ਵੀ ਜਿਹੜੀ ਸਾਡੀ ਟੌਰ ਸੀ, ਜਿਹੜੀ ਸਾਡੀ ਅਸੀਂ ਫੋਕੀ ਹਵਾ ਕਰਦੇ ਸੀ, ਉਹ ਸਾਡੀ ਫੂਕ ਨਿਕਲ ਜੂਗੀ। ਪਰ ਇੰਨਾ ਵੀ ਬੰਦੇ ਨੂੰ ਸੈਲਫਿਸ਼ ਨਹੀਂ ਹੋਣਾ ਚਾਹੀਦਾ ਕਿ ਆਪਾਂ ਇੰਨਾ ਵੀ ਆਪਾਂ ਨੂੰ ਸੈਲਫਿਸ਼ ਨਹੀਂ ਹੋਣਾ ਚਾਹੀਦਾ ਕਿ ਆਪਾਂ ਨੂੰ ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਆਪਾਂ ਹਨੇਰੇ 'ਚ ਰੱਖੀਏ। ਪਰ ਹੁਣ ਉਹ ਗੱਲ ਨਹੀਂ ਰਹੀ। ਸੋਸ਼ਲ ਮੀਡੀਆ, ਇਲੈਕਟ੍ਰੋਨਿਕ ਮੀਡੀਆ ਤੇ ਜਿਹੜੇ ਇਲੈਕਟ੍ਰੋਨਿਕ ਸਾਧਨ ਇੰਨੇ ਵੱਡੀ ਲੈਵਲ ਦੀ ਗਿਣਤੀ ਵਿੱਚ ਈਜਾਦ ਹੋ ਚੁੱਕੇ ਆ ਵੀ ਹਰ ਬੰਦੇ ਨੂੰ ਹਰ ਮੁਲਕ ਬਾਰੇ ਖਬਰ ਹੈਗੀ ਆ ਤੇ ਉਹ ਇੰਟਰਸਟ ਰੱਖਦੇ ਆ ਖਬਰ ਜਾਣਨ ਦਾ। ਤੇ ਮੈਂ ਕਹਿੰਦਾ ਵੀ ਉਹਨਾਂ ਲੋਕਾਂ ਦਾ ਵੀ ਧੰਨਵਾਦ, ਖਾਸ ਕਰਕੇ ਸਟੂਡੈਂਟਾਂ ਨੇ ਜਿਨ੍ਹਾਂ ਨੇ ਜਾ ਕੇ ਕਨੇਡਾ ਨੂੰ ਐਕਸਪੋਜ਼ ਕੀਤਾ। ਪਹਿਲਾਂ ਕਨੇਡਾ ਐਕਸਪੋਜ਼ ਕਿਸੇ ਨੇ ਨਹੀਂ ਕੀਤਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਇਹ ਹੁੰਦਾ ਸੀ ਵੀ ਸਾਡੀ ਜਦੋਂ ਅਸੀਂ ਪੰਜਾਬ ਜਾਂਦੇ ਹਾਂ, ਸਾਨੂੰ ਚੰਗੇ ਵਧੀਆ ਬਿਸਤਰੇ ਮਿਲਦੇ ਆ ਸੌਣ ਨੂੰ, ਜਿਹੜੀਆਂ ਬਿਸਲੇਰੀ ਦੀਆਂ ਬੋਤਲਾਂ ਪਾਣੀ ਪੀਣ ਨੂੰ ਮਿਲਦੀਆਂ, ਚਾਰ ਪੰਜ ਜਣ ਸਾਡੇ ਨਾਲ ਰਹਿੰਦੇ ਆ ਤੇ ਚੰਗੀ ਸਾਡੀ ਸੇਵਾ ਹੁੰਦੀ ਹੈ। ਜੇ ਅਸੀਂ ਸੱਚਾਈ ਦੱਸ ਦਾਂਗੇ, ਸ਼ਾਇਦ ਸਾਡੀ ਸੇਵਾ ਘੱਟ ਜੂਗੀ, ਸਾਡ ਸ਼ਾਇਦ ਸਾਡੀ ਇੱਜ਼ਤ ਘੱਟ ਜੂਗੀ। ਪਰ ਮੈਂ ਧੰਨਵਾਦੀ ਹਾਂ ਉਹਨਾਂ ਲੋਕਾਂ ਦੇ, ਕੁੜੀਆਂ ਮੁੰਡਿਆਂ ਦੇ, ਜਿਨ੍ਹਾਂ ਨੇ ਜੇਰਾ ਕੱਢਿਆ ਤੇ ਕਨੇਡਾ ਵਰਗੇ ਮੁਲਕ ਨੂੰ ਐਕਸਪੋਜ਼ ਕੀਤਾ, ਸੱਚਾਈ ਦੱਸੀ ਆ ਤੇ ਜਿਹੜੇ ਪੰਜਾਬੀਆਂ ਨੇ ਕਾਰਨਾਮੇ ਕੀਤੇ ਆ ਉੱਥੇ, ਉਹਨਾਂ ਦੀ ਪੋਲ ਖੋਲ੍ਹੀ ਹੈ। ਬਹੁਤ ਧੰਨਵਾਦੀ ਹਾਂ ਮੈਂ। ਤੇ ਬਾਕੀ ਗੱਲ ਹੁਣ ਅੱਜ ਦੇ ਟਾਈਮ 'ਚ ਤਾਂ ਕੋਈ ਮੈਨੂੰ ਨਹੀਂ ਲੱਗਦਾ ਕੋਈ ਐਸੀ ਗੱਲ ਆ ਜਿਹੜੀ ਲੁਕੀ ਰਹਿ ਜੂਗੀ, ਸਾਰਾ ਕੁਝ ਜੱਗ ਜ਼ਾਹਰ ਹੋ ਜਾਣਾ। ਇਸ ਕਰਕੇ ਇਸ ਵੀਡੀਓ ਦੇ ਜ਼ਰੀਏ ਸਟੋਰੀਆਂ ਬਹੁਤ ਨੇ, ਹੋਰ ਪੋਲਾਂ ਬਹੁਤ ਨੇ, ਹੌਲੀ ਹੌਲੀ ਖੋਲ੍ਹਾਂਗੇ। ਜਿਵੇਂ ਜਿਵੇਂ ਫਿਰ ਕਨੇਡਾ ਭਗਤ ਰਿਐਕਟ ਕਰੀ ਜਾਣਗੇ, ਜੇ ਛੇਤੀ ਮੰਨ ਲੈਣਗੇ ਤਾਂ ਹਟ ਜਾਂਗੇ, ਜੇ ਨਾ ਮੰਨ ਜੇ ਨਾ ਮੰਨਣਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਹੋਰ ਜਿਹੜੀਆਂ ਸੱਚਾਈ ਭਰਪੂਰ ਕਨੇਡਾ ਦੇ ਜਿਹੜੀਆਂ ਹੈਗੀਆਂ ਗੱਲਾਂ, ਭਗਤਾਂ ਨੇ ਜਿਹੜੇ ਪੂਰਨੇ ਪਾਏ ਆ, ਉਹਨਾਂ ਨੂੰ ਆਪਾਂ ਜ਼ਰੂਰ ਐਕਸਪੋਜ਼ ਕਰਾਂਗੇ। ਸਤਿ ਸ਼੍ਰੀ ਅਕਾਲ।